ਸੁਖਪਾਲ ਖਹਿਰਾ ਦੀ ਗ੍ਰਿਫਤਾਰੀ ਕੱਲ ਸਾਰਾ ਦਿਨ ਚਰਚਾ ਦਾ ਵਿਸ਼ਾ ਬਣੀ ਰਹੀ। ਤੁਸੀਂ ਦੇਖ ਸਕਦੇ ਹੋ, ਜਲਾਲਾਬਾਦ ਪੁਲਿਸ ਸਟੇਸ਼ਨ ਪਹੁੰਚਿਆ ਕਾਂਗਰਸ ਦੇ ਪੰਜਾਬ ਪ੍ਰਧਾਨ ਰਾਜਾ ਵੜਿੰਗ। ਤੁਸੀਂ ਦੇਖ ਸਕਦੇ ਹੋ, ਗੇਟ ਲੱਗਾ ਹੋਇਆ ਹੈ, ਥਾਣੇ ਦੇ ਗੇਟ ਬੰਦ ਕਰ ਲਏ ਗਏ ਹਨ। ਰਾਜਾ ਵੜਿੰਗ ਜਿਹੜਾ ਹੈਗਾ ਪੁਲਿਸ ਵਾਲਿਆਂ ਨਾਲ ਗੱਲਬਾਤ ਕਰਦੇ ਨਜ਼ਰ ਆ ਰਹੇ ਹਨ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਉਹਨਾਂ ਨੇ ਗੇਟ ਜਿਹੜਾ ਹੈਗਾ ਖੋਲ੍ਹਿਆ ਹੈਗਾ, ਖੋਲ੍ਹਿਆ ਹੀ ਨਹੀਂ ਹੈਗਾ। ਸੋ ਰਾਜਾ ਵੜਿੰਗ ਪੁਲਿਸ ਵਾਲਿਆਂ ਨਾਲ ਵਾਰਤਾਲਾਪ ਕਰਦੇ ਨਜ਼ਰ ਆ ਰਹੇ ਨੇ, ਪਤੰਦਰੋ ਗੇਟ ਤਾਂ ਖੋਲ੍ਹ ਦਿਓ। ਸੋ ਰਾਜਾ ਵੜਿੰਗ ਸਾਹਿਬ ਆਪਣੇ ਸਾਥੀਆਂ ਨਾਲ ਸਲਾਹ ਕਰਦੇ ਨੇ, ਅੰਦਰੋਂ ਜੋ ਵੀ ਜਵਾਬ ਮਿਲਦਾ ਹੈਗਾ ਉਹਨਾਂ ਨੂੰ। ਸੋ ਉਹਨਾਂ ਨੇ ਰਾਜਾ ਵੜਿੰਗ ਨੂੰ ਕੁਝ ਮੁਲਾਜ਼ਮਾਂ ਨੇ ਦੱਸਿਆ ਕਿ ਇੱਥੇ ਕਾਂਗਰਸ ਦੇ ਚਹੇਤੇ ਸੁਖਪਾਲ ਖਹਿਰਾ ਜੀ ਨਹੀਂ ਹਨ, ਉਹਨਾਂ ਨੂੰ ਬਦਲ ਕੇ ਕਿਸੇ ਹੋਰ ਜਗ੍ਹਾ ਤੇ ਸ਼ਿਫਟ ਕਰ ਦਿੱਤਾ ਗਿਆ ਹੈ ਜਾਂ ਸੀਆਈਏ ਸਟਾਫ ਜਲਾਲਾਬਾਦ ਵਿਖੇ ਭੇਜ ਦਿੱਤਾ ਗਿਆ ਹੈ। ਸੁਖਪਾਲ ਖਹਿਰਾ ਦੀ ਗ੍ਰਿਫਤਾਰੀ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਹੈਗੇ ਆ, ਚਿਹਰੇ ਤੇ ਉਹੋ ਜਿਹਾ ਨਾ ਤਾਂ ਤੇਜ ਹੈਗਾ ਤੇ ਨਾ ਹੀ ਕੋਈ ਮਤਲਬ ਜਿਹੜੀ ਹੈਗੀ ਆ। ਆਓ ਸੁਣਦੇ ਹਾਂ ਪ੍ਰੈਸ ਨੂੰ ਕੀ ਸੰਬੋਧਨ ਕੀਤਾ ਹਨਾ।
हुई है और हम लोगों ने सुबह आज, क्योंकि हमारा धरना है 11:30 बजे बठिंडा में, तो हमने सोचा कि हम जाकर मिलकर आते हैं। लेकिन अभी गेट आपके सामने, जो हालात है वो आपके सामने है। लेकिन कहा जा रहा है कि उनको सीआईए फाजिल्का ले गए हैं। हालांकि अब फाजिल्का की तरफ चलते हैं। समझदा ਕਿ ਬੜੀ ਮੰਦਭਾਗੀ ਘਟਨਾ ਹੈ ਔਰ ਗਲਤ ਕੰਮ ਕੀਤਾ ਗਿਆ ਹੈ ਔਰ ਮੈਂ ਇਹਦੀ ਨਿੰਦਾ ਕਰਦਾ। ਇਹ ਟੋਟਲੀ ਪਿਓਰ ਵੈਂਡੇਟਾ ਪੋਲਿਟਿਕਸ ਹੈ। ਬਦਲਾਖੋਰੀ ਦੀ ਭਾਵਨਾ ਨਾਲ ਇਹ ਕਦਮ ਚੁੱਕਿਆ ਗਿਆ। ਕਿਸੇ ਪ੍ਰਕਾਰ ਦਾ ਕੋਈ ਕੇਸ ਬਣਦਾ ਹੀ ਨਹੀਂ। ਮੁੱਖ ਮੰਤਰੀ ਸਾਹਿਬ ਦੀ ਆਪਦੀ ਵੀਡੀਓ ਹੈ ਪੁਰਾਣੀ, ਜਿਹੜੀ ਵੀਡੀਓ ਘੁੰਮ ਰਹੀ ਹੈ ਕਿ ਇਹ ਵੈਂਡੇਟਾ ਹੈ, this is a fake case, this is a ਗਲਤ ਕੇਸ। ਮੈਂ ਇਹਦੀ ਪਾਰਲੀਮੈਂਟ 'ਚ ਗੱਲ ਕਰਾਂਗਾ ਤੇ ਅੱਜ ਉਹਨਾਂ ਨੇ ਇੱਥੇ ਆਪ ਹੀ ਖੁਦ ਹੈ ਕਿ ਵੀ ਅਹਿਮਦ ਸ਼ਾਹ ਅਬਦਾਲੀ ਜੀ ਦਾ ਰਾਜ ਹੈ। ਪੁਲਿਸ ਸਟੇਸ਼ਨ ਤਾਂ ਕੋਈ ਵੀ ਜਾ ਸਕਦਾ ਹੈ। ਹੁਣ ਐਮਐਲਏ ਹੈ, ਪੀਸੀਸੀ ਦੇ ਪ੍ਰਧਾਨ ਹੈ, ਪੁਲਿਸ ਸਟੇਸ਼ਨ ਜਾਣ 'ਚ ਵੀ ਮਨਾਹੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਪ੍ਰਕਾਰ ਦੇ ਹਾਲਾਤ ਬਣਾਏ ਹੋਏ।
तो अब क्या फाजिल्का के लिए जाना पड़ेगा? क्योंकि
हाँ, फाजिल्का चलता हूँ, अभी सीआईए जाता हूँ, फिर देखता हूँ क्या होता है क्या नहीं। फिर अगला रुख तमाम लीडर सलाह करके उसके बाद रणनीति तय करते हैं कि क्या आगे करना है।
ਇਹ ਤਸਵੀਰਾਂ ਫਾਜ਼ਿਲਕਾ ਤੋਂ ਨਿਕਲ ਕੇ ਸਾਹਮਣੇ ਆਈਆਂ ਨੇ। ਸੀਆਈਏ ਸਟਾਫ ਦੇ ਵਿੱਚ ਪਹੁੰਚ ਗਏ ਨੇ ਰਾਜਾ ਵੜਿੰਗ, ਪੰਜਾਬ ਪ੍ਰਦੇਸ਼ ਕਾਂਗਰਸ ਪ੍ਰਧਾਨ, ਆਪਣੇ ਲਾਮ ਲਸ਼ਕਰ ਨੂੰ ਲੈ ਕੇ, ਤੁਸੀਂ ਦੇਖ ਸਕਦੇ ਹੋ। ਸੋ ਸੁਖਪਾਲ ਖਹਿਰਾ ਜਿਹੜੇ ਹੈਗੇ ਆ, ਉਹ ਕੱਲ ਪੁਲਿਸ ਨੇ, ਸੁਖੀ ਰੰਧਾਵਾ ਵੀ ਤੁਸੀਂ ਦੇਖ ਸਕਦੇ ਹੋ ਸਾਹਮਣੇ, ਸੁਖੀ ਰੰਧਾਵਾ ਵੀ ਸਾਫ਼ ਨਜ਼ਰ ਆ ਰਹੇ ਨੇ ਆਪਣੇ ਸਾਥੀਆਂ ਸਮੇਤ। ਸੀਆਈਏ ਸਟਾਫ ਜਲਾਲ, ਸੌਰੀ, ਫਾਜ਼ਿਲਕਾ ਵਿਖੇ ਜਿਹੜਾ ਹੈਗਾ ਇਹ ਪਹੁੰਚੇ ਨੇ। ਸੋ ਤਸਵੀਰਾਂ ਜਿਹੜੀਆਂ ਪੁਲਿਸ ਨਾਲ ਤਕਰਾਰ ਹੋ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਪੁਲਿਸ ਉਹਨਾਂ ਨੂੰ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਕਿ ਕੀ ਹੋਣਾ ਚਾਹੀਦਾ, ਕੀ ਨਹੀਂ। ਸੋ ਕਦੇ ਪਬਲਿਕ ਇਸ ਤਰ੍ਹਾਂ ਖੱਜਲ ਖੁਆਰ ਹੋਇਆ ਕਰਦੀ ਸੀ। ਸੋ ਇਹ ਸਾਰੀਆਂ ਪਿਰਤਾਂ ਜਿਹੜੀਆਂ ਹੈਗੀਆਂ ਕੇਸਾਂ ਦੀਆਂ ਜਾਂ ਝੂਠਿਆਂ ਦੀਆਂ ਜਾਂ ਸੱਚਿਆਂ ਦੀਆਂ, ਇਹ ਪਿਰਤਾਂ ਜਿਹੜੀਆਂ ਇਹ ਕਾਂਗਰਸ ਦੀਆਂ ਹੀ ਪਾਈਆਂ ਹੋਈਆਂ ਨੇ। ਹੁਣ ਜਦ ਉਸੇ ਰਸਤੇ ਇਹਨਾਂ ਨੂੰ ਗੁਜ਼ਰਨਾ ਪੈ ਰਿਹਾ ਤੇ ਪਰੇਸ਼ਾਨੀ ਹੋ ਰਹੀ ਹੈ। ਕਾਸ਼ ਸਾਡਾ ਦੇਸ਼ ਕਾਂਗਰਸੀਆਂ, ਅਕਾਲੀਆਂ ਤੇ ਭਾਜਪਾ ਦੀਆਂ ਨੀਤੀਆਂ ਅਨੁਸਾਰ ਨਾ ਚੱਲਦਾ, ਸੰਵਿਧਾਨ ਅਨੁਸਾਰ ਚੱਲਦਾ ਤੇ ਅੱਜ ਇਹ ਦਿਨ ਕਿਸੇ ਨੂੰ ਵੀ ਨਾ ਦੇਖਣਾ ਪੈਂਦਾ। ਤੁਸੀਂ ਦੇਖ ਸਕਦੇ ਹੋ। ਸੋ ਪੁਲਿਸ ਮੁਲਾਜ਼ਮ ਉਹਨਾਂ ਨੂੰ ਸੀਆਈਏ ਸਟਾਫ ਵਾਪਸ ਛੱਡ ਕੇ, ਸੀਆਈਏ ਸਟਾਫ ਦੀ ਤਸਵੀਰ ਹੈਗੀ ਆ, ਤੁਸੀਂ ਦੇਖ ਸਕਦੇ ਹੋ। ਰੇਤੇ ਦੀਆਂ ਟਰਾਲੀਆਂ ਵੀ ਜਿਹੜੀਆਂ ਹੈਗੀਆਂ, ਉਹ ਸ਼ਾਇਦ ਮਾਈਨਿੰਗ ਵਾਲੀਆਂ ਹੋਣਗੀਆਂ, ਉੱਥੇ ਉਹਨਾਂ ਨੂੰ ਜਿਹੜਾ ਹੈਗਾ ਆ ਉਹ ਫੜ ਕੇ ਲਿਆਂਦੀਆਂ ਹੋਈਆਂ ਹੋਣਗੀਆਂ। ਇਹ ਤਸਵੀਰਾਂ ਜਿਹੜੀਆਂ ਹੈਗੀਆਂ ਸੀਆਈਏ ਸਟਾਫ ਤੋਂ ਆ। ਪੁਲਿਸ ਅਫਸਰ ਜਿਹੜੇ ਵਾਪਸ ਆਉਂਦੇ ਨਜ਼ਰ ਆ ਰਹੇ ਨੇ। ਸੋ ਇਹ ਫਾਜ਼ਿਲਕਾ ਸੀਆਈਏ ਸਟਾਫ ਦੀ ਤਸਵੀਰ ਹੈਗੀ ਆ, ਤੁਸੀਂ ਦੇਖ ਸਕਦੇ ਹੋ। ਇਹ ਤਸਵੀਰਾਂ ਜਿਹੜੀਆਂ ਹੈਗੀਆਂ, ਉਹ ਸੁਖਪਾਲ ਖਹਿਰਾ ਨੂੰ ਮਿਲਣ ਵਾਸਤੇ ਅੰਦਰ ਚਲੇ ਗਏ ਨੇ। ਜਲਦੀ ਦੇਵਾਂਗੇ ਅਗਲੀ ਅਪਡੇਟ, ਬਣੇ ਰਹੋ ਬੀਬੀਸੀ International Radio ਨਾਲ।